ਲੈ ਵੀ ਸੱਜਣੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਥੋੜ੍ਹਾ ਜਿਹਾ ਸਾਨੂੰ ਵਲੌਗ ਬਣਾਉਣ 'ਚ ਥੋੜ੍ਹਾ ਹੋ ਗਿਆ ਹਨੇਰਾ, ਇਹ ਗੱਲ ਦੀ ਅਸੀਂ ਪਹਿਲਾਂ ਹੀ ਮਾਫੀ ਮੰਗ ਲੈਂਦੇ ਆਂ। ਤੇ ਬਾਕੀ ਅਸੀਂ ਤੁਹਾਨੂੰ ਦੱਸਣਾ ਵੀ ਤੁਹਾਨੂੰ ਦਰਸ਼ਨ ਮੇਲੇ ਕਰਾਉਣੇ ਆ। ਸ਼੍ਰੀ ਫਤਿਹਗੜ੍ਹ ਸਾਹਿਬ ਅਸੀਂ ਆਏ ਆ ਤੇ ਤੁਹਾਨੂੰ ਇੱਥੇ ਫਤਿਹਗੜ੍ਹ ਸਾਹਿਬ ਦੇ ਆਪਣੇ ਸ਼ਹੀਦੀ ਜੋੜ ਮੇਲੇ ਦਾ ਤੁਹਾਨੂੰ ਸਾਰੇ ਦਿਖਾਉਣੇ ਆ ਕੀ ਕੀ ਮਾਹੌਲ ਚਾਲ ਆ ਤੇ ਕਿੱਦਾਂ ਠੰਡ ਆ ਤੇ ਕਿੰਨੀਆਂ ਸੰਗਤਾਂ ਆਈਆਂ ਦਰਸ਼ਨ ਮੇਲੇ ਕਰਨ। ਤੇ ਤੁਹਾਨੂੰ ਵਿਖਾਉਣੇ ਸਾਰਾ, ਨਾਲ ਨਾਲ ਸਾਡੇ ਰਿਹੋ। ਤੇ ਨਿੱਕੀ ਜਿਹੀ ਸੇਵਾ ਆਪਣੇ ਵੱਲੋਂ ਵੀ ਕੀਤੀ ਗਈ। ਆਪਾਂ ਵੀ ਆਪਣੇ ਵੀਰਾਂ ਭਰਾਵਾਂ ਨੂੰ ਜਿਨ੍ਹਾਂ ਜਿਨ੍ਹਾਂ ਨੇ ਨਾਲ ਆਉਣਾ ਸੀ, ਜਿਨ੍ਹਾਂ ਨੂੰ ਜਿਹੜੇ ਮਨ 'ਚ ਸ਼ਰਧਾ ਸੀ ਜਿਨ੍ਹਾਂ ਦੇ ਵੀ ਉਹ ਆਪਣੇ ਮੱਥਾ ਟੇਕਣਾ, ਦਰਸ਼ਨ ਮੇਲੇ ਕਰਨੇ, ਤੇ ਉਹਨਾਂ ਨੂੰ ਨਾਲ ਲੈ ਕੇ ਤੇ ਤੁਹਾਡਾ ਭਰਾ ਵੀ ਪਹੁੰਚਿਆ ਵਾ ਤੇ ਨਾਲ ਨਾਲ ਰਿਹੋ। ਬਾਕੀ ਠੰਡ ਅੱਜ ਥੋੜ੍ਹੀ ਠੰਡ ਘੱਟ ਹੈ, ਨਹੀਂ ਤੇ ਕੱਲ੍ਹ ਬਹੁਤ ਸੀ। ਹਾਂਜੀ। ਉਧਰ ਨਹੀਂ ਜਾਣਾ ਹੀ ਨਹੀਂ ਆ, ਉਧਰ ਨਹੀਂ ਜਾਣਾ। ਲੈ ਕੇ ਜਾਣ ਨੂੰ ਤੇ ਲੈ ਜਾਣਾ ਸੀ, ਹੁਣ ਆਪਾਂ ਉਧਰ ਨੂੰ ਚੱਲੇ ਹੀ ਨਹੀਂ ਆ।
ਹਾਂਜੀ, ਸਹੀ ਗੱਲ ਆ।
ਹਾਂ, ਬਾਕੀ ਆਪਣੇ ਸਾਡੇ ਉਧਰ ਮਾਝੇ ਵਾਲੀ ਸਾਈਡ ਤੋਂ ਬਹੁਤ ਟਰਾਲੀਆਂ, ਟਰੈਕਟਰ ਆਏ ਆ।
ਬਹੁਤ ਸੰਗਤ ਆਈ ਆ।
ਬਹੁਤ ਸੰਗਤ ਸਾਡੇ ਮਾਝੇ ਵਾਲੀ ਸਾਈਡ ਤੋਂ ਬੜੀ ਸੰਗਤ ਆਈ ਆ ਤੇ ਅਜੇ ਆਈ ਵੀ ਜਾਂਦੇ ਆ। ਅਜੇ ਅੱਜ ਤੋਂ ਮੇਲਾ ਸ਼ੁਰੂ ਹੋਦਾ ਤੇ ਅਜੇ ਲੋਕ ਆਈ ਵੀ ਜਾਂਦੇ ਬਹੁਤ। ਲੋਕਾਂ ਦਾ ਨਾ, ਲੋਕਾਂ ਦਾ ਇੰਨਾ ਆਪਣੇ ਸ਼ਰਧਾ ਹੁੰਦੀ, ਇੰਨਾ ਉਤਸ਼ਾਹ ਹੁੰਦਾ, ਲੋਕੀ ਆਪਣੇ ਸਾਰੇ ਕੰਮਕਾਰ ਛੱਡ ਕੇ ਆਪਣੇ ਪਰਿਵਾਰਾਂ ਨੂੰ ਨਾਲ ਲੈ ਕੇ ਆਪਣੇ ਬੱਚਿਆਂ ਨੂੰ ਦੱਸਣ, ਆਪਣੇ ਬੱਚਿਆਂ ਨੂੰ ਆਪਣੇ ਧਰਮ ਦੇ ਨਾਲ ਜੋੜਨ, ਆਪਣੇ ਬੱਚਿਆਂ ਨੂੰ ਸਿੱਖਿਆ ਦੇਣ ਦੇ ਚੱਕਰ ਦੇ ਵਿੱਚ ਇੱਥੇ ਆਉਂਦੇ ਆ ਤੇ ਉਹਨਾਂ ਨੂੰ ਮਤਲਬ ਦਿਖਾਉਂਦੇ ਆ ਤੇ ਨਾਲੇ ਉਹਨਾਂ ਦੇ ਮਨ 'ਚ ਵੀ ਭਾਵਨਾ ਆਉਂਦੀ ਆ। ਤੇ ਨਾਲੇ ਚਲੋ, ਸਾਡੇ ਵੀ ਜਿੱਦਾਂ ਦਾ ਆਪਣੇ ਮਹਾਰਾਜ ਨੇ ਜਿੱਦਾਂ ਦਾ ਆਪਣਾ ਮਨ ਬਖਸ਼ਿਆ, ਜਿੱਦਾਂ ਦਾ ਆਪਣਾ ਮਨ ਹੈਗਾ ਵਾ, ਮੈਂ ਨਹੀਂ ਆਂਹਦਾ ਮੈਂ ਬੜਾ ਚੰਗਾ, ਬਾਕੀ ਇਹ ਵੀ ਜਿੱਦਾਂ ਦਾ ਰੱਬ ਨੇ ਜੋ ਜੋ ਸੇਵਾ ਲੈਂਦਾ ਆਪਣੇ ਵੱਲੋਂ ਕਰੀਦੀ। ਮੈਂ ਬੜਾ ਸਿਆਣਾ ਨਹੀਂ ਆ, ਪਰ ਗੱਲਾਂ ਤੇ ਤੁਹਾਨੂੰ ਪਤਾ ਹੁਣ ਕਰਨੀਆਂ ਪੈਣੀਆਂ ਜੇ ਕਰਦਾ ਜ਼ਰੂਰ। ਅਸੀਂ ਆਏ ਆ ਤੇ ਟਰੈਕਟਰ ਦੀ ਆਵਾਜ਼ ਨੂੰ ਤੁਸੀਂ ਇਗਨੋਰ ਰੱਖਿਓ, ਟਰੈਕਟਰ ਦੀ ਆਵਾਜ਼ ਨੂੰ। ਤੁਸੀਂ ਉਹਦਾ ਕਹਿਣਾ ਵੀ ਤੂੰ ਚਲਾਉਣ ਟਰੈਕਟਰ ਤੇ ਆ ਤੇ ਵੇਖੀ ਤੂੰ ਸਾਡੇ ਵੱਲ ਜਾਣਾ ਵਾ ਤੇ ਭਾਵੇਂ ਤੇ ਮੈਂ ਆਲ ਰਾਊਂਡਰ ਬੰਦਾ, ਮੈਂ ਸਾਰਾ ਕੁਝ ਖਿਆਲ ਰੱਖਦਾ ਹਰ ਚੀਜ਼ ਦਾ। ਹਾਂ।
ਸਾਨੂੰ ਉਦਾਂ ਵੀ اک ਵੱਖਰੇ ਰਾਹ ਦਾ ਉਹ ਆਂਹਦੇ ਵੀ ਦੁਕਾਨ ਤੋਂ ਹੀ ਮਾੜਾ ਜਿਹਾ ਲਾਈਟਾਂ ਦਾ ਕੰਮ ਕਰਾਇਆ ਸੀ ਤੇ ਉਹਨਾਂ ਨੂੰ ਦੱਸਿਆ ਵੀ ਇੱਕ ਇਹ ਤੇ ਫਤਿਹਗੜ੍ਹ ਦਾ ਜਿਹੜਾ ਰੋਡ ਮੁੜਦਾ ਵਾ ਗੁਰਦੁਆਰਾ ਸਾਹਿਬ ਦਾ, ਉਹ ਤੋਂ ਪਹਿਲਾਂ ਇੱਕ ਰੋਡ ਮੁੜਦਾ ਵਾ 2 ਕਿਲੋਮੀਟਰ ਪਿੱਛੇ, ਤੇ ਉਹ ਸਿੱਧਾ ਗੁਰਦੁਆਰਾ ਸਾਹਿਬ ਦੇ ਲਾਗੇ ਤੁਹਾਡਾ ਟਰਾਲੀ ਟਰੈਕਟਰ ਉੱਥੇ ਲਾਗੇ ਪਹੁੰਚ ਜਾਊਗਾ ਤੇ ਉੱਥੇ ਲੈ ਜਾਓ। ਅਸੀਂ ਹੁਣ ਉਹ ਰਾਹ ਤੇ ਚੱਲੇ ਆ ਤੇ ਉਹ ਰਾਹ ਤੁਸੀਂ ਵੀ ਵੇਖ ਲਿਓ ਤੇ ਗਾਂਹ ਅੱਗੇ ਕਿਸੇ ਨੇ ਆਉਣਾ ਹੋਵੇ ਤੇ ਤੁਹਾਨੂੰ ਵੀ ਸ਼ਾਇਦ ਸੌਖਾ ਹੋ ਜੇ, ਤੁਹਾਨੂੰ ਪਤਾ ਲੱਗ ਜੇ। ਬਾਕੀ ਆ ਵੇਖ ਲਓ ਚਾਨਣ ਕਿੰਨਾ ਕੁ ਆ, ਲਾਈਟਾਂ ਆਪਾਂ ਆੜੀਆਂ ਲਵਾਈਆਂ ਜੇ ਤੇ ਇਹ ਚਾਨਣ ਵੇਖੋ ਇਹਨਾਂ ਦਾ ਕਿੰਨਾ ਕੁ ਚਾਨਣ ਆ ਤੇ ਕੀ ਸਿਸਟਮ ਆ, ਕੀ ਗੱਲਬਾਤ ਆ। ਆਇਆ। ਨਾ, ਨਾ, ਤਾਂ ਕਦੇ ਚੁੱਕੀ ਜਾਂਦਾ ਵਾ, ਉਹ ਰਹਿਣ ਦੇ ਕੋਈ। ਉਹ ਬਸ ਚੁੱਕੀਆਂ ਉੱਤੇ ਤਾਂ। ਠੰਡ ਤਾਂ ਹੈਗੀ ਆ ਜੇ, ਪਰ ਕੱਲ੍ਹ ਜਿੰਨੀ ਠੰਡ ਨਹੀਂ ਆ। ਕੱਲ੍ਹ ਬਹੁਤ ਠੰਡ ਸੀ, ਕੱਲ੍ਹ ਅਸੀਂ
ਆਪਣੇ ਬੰਦੇ ਮਗਰ ਸੁੱਤੇ ਆ।
ਕੱਲ੍ਹ ਲੋਈਆਂ ਵੀ ਲਈਆਂ ਤੇ ਕੱਲ੍ਹ ਦਸਤਾਨੇ ਵੀ ਪਾਏ। ਕੱਲ੍ਹ ਏਦਾਂ ਹੀ ਵੀ ਬੂਟਾਂ ਦੇ ਵਿੱਚੋਂ ਦੀ ਠੰਡ ਜਾਂਦੀ ਸੀ। ਹੱਡਾਂ ਦੇ ਵਿੱਚੋਂ ਦੀ ਲੰਘ ਗਈ, ਆਰ ਪਾਰ ਹੋ ਗਈ, ਤਾਂ ਕਰਕੇ ਸਾਨੂੰ ਅੱਜ ਠੰਡ ਨਹੀਂ ਲੱਗਣ ਦੀ। ਕੱਲ੍ਹ ਵਾਲੀ ਠੰਡ ਸਾਨੂੰ ਅਸੀਂ ਝੱਲ ਗਏ ਆ ਤੇ ਅੱਜ ਵਾਲੀ ਠੰਡ ਅਸੀਂ ਸਾਨੂੰ, ਹਾਂ, ਬਸ ਮੇਲਾ ਜਿੱਦਾਂ ਜਿੱਦਾਂ ਗੁਰਦੁਆਰਾ ਸਾਹਿਬ ਲਾਗੇ ਆਈ ਜਾਂਦਾ, ਸਾਨੂੰ ਵੀ ਜੋਸ਼ ਆਈ ਜਾਂਦਾ ਹੁਣ। ਤੇ ਸਾਨੂੰ ਵੀ ਠੰਡ ਦੇ ਵਿੱਚ ਕੋਈ ਗੱਲ ਨਹੀਂ, ਇੰਨੀ ਕੁ ਠੰਡ ਤੇ ਸਾਨੂੰ ਪਤਾ ਅਸੀਂ ਝੱਲ ਲਾਂਗੇ, ਕੋਈ ਵੱਡੀ ਗੱਲ ਨਹੀਂ। ਉੱਥੇ ਸਾਹਿਬਜ਼ਾਦਿਆਂ ਨੇ ਇੰਨਾ ਕੁ ਝੱਲ ਲਿਆ ਤੇ ਅਸੀਂ ਠੰਡ ਨਹੀਂ ਝੱਲ ਸਕਦੇ ਤੇ ਫਿਰ ਸਾਡੇ ਲਈ ਬਹੁਤ ਮਾੜੀ ਗੱਲ ਆ। ਆਹ ਥਾਣਾ ਸਰਹੰਦ ਦਾ, ਇਹ ਵੇਖ ਲਓ, ਇਹ ਜ਼ਰੂਰੀ ਵੇਖਣਾ।
ਹਾਏ ਓਏ।
ਜੇ ਕੋਈ ਵੀ ਉੱਤੇ ਥੱਲੇ ਕੋਈ ਵੀ ਗਲਤੀ ਵੱਧ ਘੱਟ ਹੋ ਗਿਆ ਤੇ ਜਿਹੜਾ ਕਿਸੇ ਨੇ ਪਟਾ ਲੈਣਾ, ਪਟੇ ਇੱਥੇ ਹੀ ਮਿਲਣੇ ਆ। ਪਟਿਆਂ ਦਾ ਪ੍ਰਸ਼ਾਦ ਇੱਥੋਂ ਹੀ।
ਹੁਣ ਆਪਾਂ ਮੂੰਹ ਕਿਉਂ ਬੰਨ੍ਹ ਲਿਆ ਫਿਰ?
ਹਾਂ, ਮਸ਼ੀਨ ਇੱਥੇ ਬੜੀ ਕਾਮਯਾਬ ਆ। ਉਹ ਬੰਦ ਹੁੰਦੀ ਹੁੰਦੀ ਨੇ ਵੀ ਦੋ ਚਾਰ ਪਟੇ ਮਾਰ ਹੀ ਜਾਣੇ।
ਹਾਏ ਓਏ।
ਜਿੰਨੇ ਕੁ ਆਪਾਂ ਝੱਲੇ ਆ। ਲਓ ਜੀ, ਆਪਾਂ ਪਹੁੰਚ ਚੁੱਕੇ ਫਤਿਹਗੜ੍ਹ ਸਾਹਿਬ ਤੇ ਪਾਵਨ ਧਰਤੀ ਸਰਹੰਦ ਫਤਿਹਗੜ੍ਹ ਸਾਹਿਬ, ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਪਹੁੰਚ ਚੁੱਕੇ ਆ। ਇਹ ਪਿੰਡ ਦੇ ਮਤਲਬ ਵਿੱਚ ਦੀ ਆਏ ਆ ਅਸੀਂ ਘੁੰਮ ਕੇ, ਤੇ ਇੱਧਰ ਉਦਾਂ ਸਾਧਨ ਤੇ ਬਹੁਤ ਘੱਟ ਆ, ਪਰ ਇਹ ਬਹੁਤ ਘੱਟ ਲੋਕਾਂ ਨੂੰ ਰਾਹ ਪਤਾ ਵਾ, ਤੇ ਤਾਂ ਕਰਕੇ ਇੱਧਰ ਭੀੜ ਨਹੀਂ ਹੈਗੀ। ਵੈਸੇ ਉਦਾਂ ਭੀੜ ਬਹੁਤ ਆ।
ਤਾਂ ਕਰਕੇ ਇਹਨੂੰ VIP road ਕਹਿ ਸਕਦੇ, ਜਿੰਨਾ ਟਾਈਮ ਤੱਕ ਇਹ ਓਪਨ ਆ। ਜਦੋਂ ਇਹ ਵੀ ਬੰਦ ਹੋ ਗਿਆ, ਫਿਰ ਸਾਰੇ ਇਦਾਂ ਹੀ ਚੱਲਣਾ ਕੰਮ। ਤੁਹਾਨੂੰ ਅੱਗੇ ਜਾ ਕੇ ਦਰਸ਼ਨ ਕਰਾਉਣੇ ਗੁਰਦੁਆਰਾ ਸਾਹਿਬ ਦੇ, ਤੇ ਥੋੜ੍ਹਾ ਵੇਟ ਕਰਿਓ ਤੇ ਇਦਾਂ ਹੀ ਨਾਲ ਰਿਹੋ ਤੇ ਤੁਹਾਨੂੰ ਆਪਣੇ ਹੁਣੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਣੇ ਤੇ ਤੁਸੀਂ ਵੀ ਸਾਰੇ ਦਰਸ਼ਨ ਕਰਿਓ ਤੇ ਆਪੋ ਆਪਣੀ ਮਨੋਕਾਮਨਾ ਜੋ ਪੂਰੀ ਕਰਨੀ ਹੋਈ ਗੁਰੂ ਮਹਾਰਾਜ ਨੇ ਸੱਚੇ ਦਿਲ ਤੋਂ ਮੰਗਿਓ ਤੇ ਮਹਾਰਾਜ ਸੱਚੇ ਪਾਤਸ਼ਾਹ ਸਾਰਿਆਂ ਦੀ ਸੁਣੂਗਾ। ਵਾਹਿਗੁਰੂ। ਠੀਕ ਆ, ਤੁਹਾਨੂੰ ਵਿਖਾਉਣੇ ਬਾਅਦ ਵਿੱਚ ਆਪਣੇ ਪਹੁੰਚ ਕੇ ਹੁਣੇ ਹੀ ਕੁਝ ਸਕਿੰਟਾਂ ਦੇ ਵਿੱਚ ਗੁਰਦੁਆਰਾ ਸਾਹਿਬ, ਨਾਲੇ ਤੁਹਾਨੂੰ ਸੰਗਤਾਂ ਦੇ ਆਪਣੇ ਸੰਗਤਾਂ ਦੀ ਤੁਹਾਨੂੰ ਇਕੱਠ, ਇਕੱਤਰਤਾ, ਭੀੜ ਤੁਹਾਨੂੰ ਸਭ ਤੋਂ ਦਿਖਾਵਾਂਗੇ। ਲੈ ਵੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਲਓ, ਵੇਖੋ ਮਿੱਤਰੋ, ਵੇਖੋ ਸੰਗਤਾਂ ਕਿੱਦਾਂ ਦੂਰ ਦੂਰ ਤੋਂ ਆਈਆਂ ਸੰਗਤਾਂ, ਮੋਟਰਸਾਈਕਲਾਂ ਤੇ ਲਾਈਆਂ LEDਆਂ ਲਾਈਟਾਂ, ਝੰਡੇ ਲਾਏ ਤੇ ਜੈਕਾਰੇ ਛੱਡਦੇ ਮੁੰਡੇ ਜਾਂਦੇ, ਰੰਗ ਬਰੰਗੀਆਂ ਲਾਈਆਂ ਲਾਈਟਾਂ। ਇੱਧਰ ਸੇਵਾ ਚੱਲਣ ਡਈ ਆ। ਆਹ ਸੇਵਾਦਾਰ ਵੀਰ ਬੜੀ ਸ਼ਰਧਾ ਨਾਲ ਸੇਵਾ ਕਰਦਾ ਹੈ, ਬੜੀ ਨੇਕ ਸੇਵਾ, ਨਾਲੋਂ ਨਾਲ ਹੀ ਸਫਾਈ। ਕਿਉਂ ਅੰਮ੍ਰਿਤ ਜੀ, ਤੁਸੀਂ ਕੁਝ ਕਹਿਣਾ ਚਾਹੋਗੇ? ਨਹੀਂ, ਕੁਝ ਨਾ ਕੁਝ ਤੇ ਕਹੋ ਯਾਰ। ਹੈਂ? ਕੁਝ ਨਾ ਕੁਝ ਤੇ ਆਪਣੇ।
ਪਹਿਲਾਂ ਪ੍ਰਸ਼ਾਦਾ ਛਕੋ ਯਾਰ।
ਪਹਿਲਾਂ ਪ੍ਰਸ਼ਾਦਾ ਛਕੋ ਯਾਰ। ਆ ਬਾਬੇ ਨੂੰ ਕਿਤੇ ਫੋਨ ਦੀ ਭੱਜ ਜਾਂ ਪਈ ਮੇਰੇ ਵਾਂਗੂ। ਜੈਪ੍ਰੀਤ, ਅਰੇ ਜੈਪ੍ਰੀਤ, ਤੁਸੀਂ ਕੁਝ ਕਹਿਣਾ ਚਾਹੋਗੇ? ਯਾਰ ਕੁਝ ਨਾ ਕੁਝ ਤੇ ਕਹੋ, ਇਦਾਂ ਕਿਉਂ ਕਰਦੇ ਜੀ?
ਬੰਦੇ ਸਾਰੇ ਡੈਡ ਹੋਏ ਬਾਬਾ ਜੀ।
ਹਾਂਜੀ।
ਬੰਦੇ ਸਾਰੇ ਡੈਡ ਹੋਏ ਆ। ਪ੍ਰਸ਼ਾਦਾ ਛਕੀਏ ਪਹਿਲਾਂ।
ਸੇਵਾ ਚੱਲ ਰਹੀ, ਨਾਲੋਂ ਨਾਲ ਹੀ ਸੇਵਾ। ਇਹ ਚਮਿੰਡਾ ਦੇ, ਚਮਿੰਡਾ ਏਰੀਏ ਦੇ ਸ਼ਹਿਰ ਜਾਂ ਪਿੰਡ ਕੋਈ ਵੀ, ਉੱਥੋਂ ਦਾ ਸੇਵਾਦਾਰ ਜਥਾ ਵਾ ਤੇ ਚਮਿੰਡਾ ਦੇ।
ਜਿੱਦਾਂ ਆ ਆਪਣੇ ਟਰਾਲੀ ਲੱਗੀ ਆ ਲੰਗਰ ਦੇ ਨਾਲ, ਐਦਾਂ ਹੀ ਰੋਡ ਤੇ ਸਾਨੂੰ ਜਗ੍ਹਾ ਮਿਲ ਗਈ ਏ। ਕਿਉਂ ਜੈਪ੍ਰੀਤ, ਠੀਕ ਗੱਲ ਕਿ ਨਹੀਂ? ਇੱਦਾਂ ਨੂੰ ਜਗ੍ਹਾ ਮਿਲ ਗਈ। ਸਾਡੇ ਬੰਦੇ ਟੁੱਟਵੇਂ ਜਿਹੇ ਆ, ਆਪਣੇ ਦੋ ਕੁ ਜਣੇ ਕਿਸੇ ਲੰਗਰ 'ਚ ਵੜ ਗਏ। ਬਾਈ ਚਾਂਸ ਜੇ ਸਾਡੇ ਬੰਦੇ ਗਵਾਚ ਗਏ, ਲੱਭਣਾ ਇਹਨਾਂ ਨੂੰ ਲੰਗਰ, ਲੱਭਣਾ ਇਹਨਾਂ ਲੰਗਰ 'ਚ ਹੀ ਆ। ਕਿਉਂ ਜੀ?
ਹਾਂ,
ਸਹੀ ਗੱਲ ਨਾ ਜੀ? ਕੋਈ ਗੱਲ ਦੱਸੋ, ਮੈਂ ਕੋਈ ਛੁਪਾਈ ਤੇ ਨਹੀਂ ਗੱਲ?
ਨਾ, ਨਾ।
ਮੈਂ ਕੋਈ ਝੂਠ ਤੇ ਨਹੀਂ ਮਾਰਿਆ?
ਬਿਲਕੁਲ ਨਹੀਂ, ਬਿਲਕੁਲ ਨਹੀਂ।
ਦੱਸੋ ਜੇ ਕੋਈ ਮਾਰਿਆ ਹੋਵੇ। ਸ਼ਾਇਦ ਕੀਤਾ ਕੋਈ ਝੂਠ ਵੱਜ ਗਿਆ ਹੋਵੇ। ਇਹ ਆਪਣਾ ਚੇਤਾ ਹੀ ਨਹੀਂ ਮੈਨੂੰ। ਆਹ ਐਡਾ ਟਰਾਲਾ ਲੱਗਾ ਏ, ਆਹ ਲੱਗਾ ਏ ਟਰਾਲਾ ਟਰੈਕਟਰ, ਉਹ ਖਿਲਾਰਿਆ ਜੀ। ਅਸੀਂ ਪੂਰੀ ਪੈਕਿੰਗ ਸ਼ੈਕਿੰਗ ਕਰਤੀ ਆ ਤੇ ਹੁਣ ਅਸੀਂ ਲੰਗਰ ਨਹੀਂ ਇੱਕ ਮਨਪਸੰਦ, ਇਹਨਾਂ ਦੇ ਲੰਗਰ ਨਹੀਂ ਮਨਪਸੰਦ ਆਉਂਦਾ। ਏਦਾਂ ਹੀ ਕਦੀ ਕਿਸੇ ਲੰਗਰ 'ਚ ਵੜ ਜਾਂਦੇ ਹੈ, ਕਦੀ ਕਿਸੇ ਲੰਗਰ 'ਚ ਵੜ ਜਾਂਦੇ ਹੈ। ਲੰਗਰ ਇਹਨਾਂ ਨੂੰ ਪਸੰਦ ਨਹੀਂ ਆ ਰਿਹਾ। ਤੇ ਇਹਨਾਂ ਦੇ
ਚਾਰਜ ਤੇ ਅੱਗੇ ਉਹਨਾਂ ਤੋਂ ਬੰਦ ਕਰਨਾ।
ਇਹ ਲੈ, ਇੱਧਰ
ਬੰਦ ਕਰਦੇ।
ਜੈਪ੍ਰੀਤ ਇੱਧਰ ਮੈਨੂੰ ਪੈ ਗਿਆ ਟੁੱਟ ਕੇ, ਆਂਹਦਾ ਇਹ ਤੁਮਨੇ ਚਾਰਜ ਬੰਦ ਕਰਨਾ ਹੈ ਤੇ ਰੱਖ ਕੇ ਬਾਥਰੂਮ, ਜੈ ਨੂੰ ਬਾਥਰੂਮ ਲੱਭ ਗਏ, ਜੈਪ੍ਰੀਤ ਨੂੰ ਬਾਥਰੂਮ ਲੱਭ ਗਏ ਆਉਂਦੇ ਨੂੰ। ਵਧਾਈ ਹੋਵੇ ਬਹੁਤ ਬਹੁਤ ਜੈਪ੍ਰੀਤ, ਤੁਹਾਨੂੰ ਬਾਥਰੂਮ, ਤੁਹਾਡਾ ਧਿਆਨ ਹੀ ਬਾਥਰੂਮ ਆ ਜੀ। ਹੈਂ ਜੀ?
ਹਾਂ, ਹੁਣ ਬਹੁਤ ਐਕਸਾਈਟਮੈਂਟ, ਖੁਸ਼ੀ ਹੁੰਦੀ ਹੈ ਬਾਥਰੂਮ ਪੈ।
ਤੁਸੀਂ ਕੀ ਕਹਿਣਾ ਚਾਹੋਗੇ, ਤੁਹਾਨੂੰ ਬਾਥਰੂਮ?
ਲੰਗਰ ਵੀ ਲੱਭ ਗਿਆ, ਲਓ ਜੀ।
ਸਾਰਾ ਕੁਝ ਲਾਗੇ ਲਾਗੇ, ਲੰਗਰ ਖਾ ਕੇ ਬਾਥਰੂਮ 'ਚ, ਬਾਥਰੂਮ ਫੇਰ ਲੰਗਰ 'ਚ। ਏਦਾਂ ਹੀ ਮੇਲਾ ਏਦਾਂ ਹੀ ਲੰਘ ਜਾਣਾ।
ਜਿਹੜੀ ਸੜਕ ਨਹੀਂ ਯਾਰ ਪਤਾ ਲੱਗਣ ਦੀ ਕਿੱਧਰ ਦੀ।
ਕਿਹੜੀ? ਅਰੇ ਲੰਗਰ ਲੂੰਗਰ ਖਾ ਕੇ ਪਤਾ ਲੱਗੂਗਾ। ਓਏ ਤੂੰ ਦੇਗਾ ਛਕਿਆ, ਕੀ ਬਣਿਆ? ਓਏ ਕੀ ਬਣਿਆ ਇਹ ਤੁਹਾਡੇ ਨਾਲ? ਜੋ ਗੁਰੂਆ, ਜੋ ਸੁੱਤੇ, ਜੋ ਸੁੱਤੇ,
ਸਾਰੇ ਜਣੇ ਇੱਥੇ ਹੀ ਆ।
ਜੋ ਸੁੱਤੇ। ਓਏ ਹੋਇਆ ਕੀ ਏਦਾਂ? ਗੁਰੂਆ, ਤੁਸੀਂ ਤੇ ਜੋ ਸੁੱਤੇ, ਇੰਨਾ ਨਸ਼ਾ ਹੋ ਗਿਆ।
ਬਾਥਰੂਮ ਕਰੀਏ।
ਓ ਜੇ ਅਮਰਤ, ਅਮਰਤ।
ਪਹਿਲਾਂ ਬਾਥਰੂਮ ਕਰ ਲਈਏ।
ਪਹਿਲਾਂ ਬਾਥਰੂਮ ਕਰੋ ਯਾਰ।
ਆ ਜਾਓ ਚੱਲੀਏ।
ਦੱਸੋ ਵੀਰ।
ਆ ਜਾਓ, ਆ ਜਾਓ।
ਹੋਇਆ ਕੀ ਸੀ? ਉਹ ਤੇ ਠੀਕ ਆ, ਜ਼ਿਆਦਾ ਹੋ ਗਿਆ।
ਜ਼ਿਆਦਾ ਜੂਦਾ ਨਹੀਂ ਹੁੰਦਾ ਸਿੰਘਾਂ ਨੂੰ।
ਐਮਰਜੈਂਸੀ,
ਸਿੰਘ ਨਿਹਾਲ, ਸਿੰਘ ਨਿਹਾਲ ਹੀ ਰਹਿੰਦੇ।
ਸਿੰਘ ਨਿਹਾਲ ਨਹੀਂ, ਸਿੰਘ ਇਕੱਠੇ ਹੋਏ ਰਜਾਈ ਚ। ਸਿੰਘਾਂ ਨੂੰ ਪਤਾ ਨਹੀਂ ਕਿੰਨੀਆਂ ਕੁ ਆਵਾਜ਼ਾਂ ਮਾਰੀਆਂ, ਸਿੰਘ ਨਹੀਂ ਹਿਲਦੇ ਨਹੀਂ।
ਸਿੰਘ ਨੀ ਸਿੰਘ ਨੂੰ ਪਤਾ ਨਹੀਂ ਕਿੰਨੀਆਂ ਕੁ ਆਵਾਜ਼ਾਂ ਮਾਰੀਆਂ। ਲਓ ਵੀ ਇੱਧਰ ਸਾਰਾ ਮੇਲਾ ਖਾਲੀ ਹੋ ਗਿਆ ਤੇ ਜੈ ਜੇ ਪ੍ਰਸ਼ਾਦਿਆਂ ਦੇ, ਜੈ ਜੇ ਵੀ ਪ੍ਰਸ਼ਾਦਿਆਂ ਦੇ ਆਸ ਲਈ ਬੈਠਾ।
ਓਏ ਉਹ ਪ੍ਰਸ਼ਾਦਾ
ਜੈ ਜੀ ਜੈ, ਸਾਰਾ ਦੇ ਕਰੀ ਮੇਲਾ ਖਾਲੀ ਹੋ ਗਿਆ ਤੇ ਬੱਸ ਕਰ ਜਾ ਹੁਣ ਤੂੰ।
ਕਰੀ ਵੇਖ ਲਈ ਕੀ ਕੀ ਆ।
ਓਏ ਤੂੰ ਪਿੰਡ ਨੂੰ ਜਾਣਾ ਨਹੀਂ ਆ?
ਤੇ ਬਾਗੜਾ ਖਰਾਬ ਦਾ। ਨਹੀਂ ਨਹੀਂ, ਅਜੇ ਨਹੀਂ ਜਾਣਾ।
ਹੈਂ? ਕਿਉਂ ਤੂੰ ਹੈਂ ਗੁਰੂਆ ਸਾਰਾ ਮੇਲਾ ਚੱਲ ਗਿਆ ਵਾ, ਹੁਣ ਆਪਾਂ ਵੀ ਚੱਲੀਏ।
ਐਂਡ ਕਰਦਾ ਯਾਰ, ਐਂਡ ਕਰਾਂਗੇ।
ਨਹੀਂ, ਮਟਰ ਪਨੀਰ ਯਾਦ ਜਾ, ਕੱਲੇ ਮਟਰ ਹੋਣਗੇ।
ਹੈਂ ਤੇ ਪੁੱਛ ਲਾ
ਉਹ ਕੀ ਹੈਗਾ, ਕੀ ਆ? ਆਲੂ ਸਬਜੀ, ਆਲੂ ਪਾੜ ਦੇਣੇ ਆ।
ਆਲੂ ਮਟਰ, ਆਲੂ ਮਟਰ।
ਕੀ ਆ। ਆਲੂ ਮਟਰ। ਹਾਂ ਦੱਸ ਵੀ ਜਾਣਾ।
ਛਕਣਾ ਦੱਸ।
ਉਹ ਤੇ ਚੁੱਕੇ ਗਏ ਯਾਰ ਰੁਮਾਲੀ ਫੁਲਕੇ ਵਾਲੇ ਆਪਣੇ ਯਾਰਾਂ ਦੇ ਲੰਗਰ ਇੱਧਰ ਹੀ ਆ ਫਿਰ ਆਵੇ।
ਉਹ ਤੇ ਤੈਨੂੰ ਦੋਸਤ ਵੀ ਹੈਗਾ
ਰਮਾਲੀ ਫੁਲਕੇ ਦਾ ਬੜਾ ਗਿੱਝਾ ਤੂੰ। ਓਏ ਰਮਾਲੀ ਫੁਲਕੇ ਦਾ ਤਾਂ ਬੜਾ ਗਿੱਝਾ। ਮੈਂ ਤੇਰੇ ਨਾਲ ਖਾ ਲੈਣੀ ਹੈ ਜੈ, ਐਵੇਂ ਨਹੀਂ ਖਾਣੀ, ਚਪੇੜਾ ਵੀ ਖਾਵੇਂਗਾ।
ਮੈਂ ਨੀ ਖਵਾਉਣੀ ਖੁਣੀ ਆਪਦਾ। ਉਹ ਗੁਰੂ ਘਰੇ ਜੂਠ ਜੀ ਖਾਈ
ਬਹਿਰਾ ਬਹਿਰਾ ਜਾ ਜਾ, ਚਪੇੜਾ ਨਾ ਖਾਈ।
ਭਰਾਵਾ, ਪੜ੍ਹਿਆ ਲਿਖਿਆ ਹੈਗਾ ਤੂੰ।
ਯਾਰ
ਉਹ ਯਾਰ ਇਹਨਾਂ ਰੋਟੀ ਖਾਣ ਦਾ ਮੈਨੂੰ ਨੀ ਮਜ਼ਾ ਆਉਂਦਾ।
ਨਹੀਂ, ਮੇਰੀ ਗੱਲ ਸੁਣ, ਤੂੰ ਹੁਣ ਜਾਣਾ ਨਹੀਂ ਆ?
ਮੈਂ ਜਾਣਾ ਸਵੇਰੇ ਜਾਣਾ।
ਹੈਂ? ਸਵੇਰੇ ਤੇ ਦੁਨੀਆ ਸਾਰੀ ਤੇ ਗੁਰੂ ਕੱਲ ਦੀ ਗਈ ਹੈ, ਦੁਨੀਆ ਸਾਰੀ ਤੇ ਕੱਲ ਦੀ ਗਈ।
ਹੂੰ। ਹੈਂ? ਆਪਾਂ ਸਵੇਰੇ ਜਾਣਾ ਨਾ ਆਪਾਂ।
ਹਾਂ
ਲੋਕੀ ਰੌਣਕ ਮੇਲਾ ਵੇਖਣਾ ਹੀ, ਆਪਾਂ ਸ਼ਰਧਾ ਨਾਲ ਦਰਸ਼ਨ ਮੇਲੇ ਕਰਕੇ ਜਾਣਾ।
ਸ਼ਰਧਾ ਨਾਲ ਦਰਸ਼ਨ ਮੇਲੇ, 3 ਦਿਨ ਹੋ ਗਏ ਦਰਸ਼ਨ ਮੇਲੇ ਕਰਦਿਆਂ।
ਯਾਰ ਨੀ ਹੈਗਾ।
ਹੈਂ ਬਾਬਾ ਚਾਰ ਹੈਗਾ, ਇਹਨੂੰ ਦਿਓ ਚਾਰ, ਦਿਓ ਚਾਰ ਹੈਗਾ।
ਸਬਜੀ ਜੀ।
ਸਬਜੀ ਬਾਬਾ ਜੀ ਬਸ ਸਬਜੀ ਨਹੀਂ, ਮੁੰਡਾ ਚਾਰ ਮੰਗਦਾ ਅਚਾਰ। ਤੂੰ ਇਹਦੇ ਨਾਨਕੇ ਆ। ਇਹ ਅੱਜ ਆਪਾਂ ਨੂੰ ਭਰਾ ਮਿਲੇ ਆਪਣੇ ਮੋਗੇ ਵਾਲੇ। ਹੈਂ?
ਕਰੋ ਦਿਓ ਤਿੰਨ ਕਰ।
ਹੈਲੋ।